ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਪਿੰਡ ਕੜਿਆਣਾ, ਜ਼ਿਲ੍ਹਾ ਲੁਧਿਆਣਾ, ਕੜਿਆਣਾ ਖੁਰਦ ਵਿਖੇ ਮਹਾਰਾਜ ਦੀ ਕਿਰਪਾ ਦੇ ਨਾਲ ਗੁਰਮਤਿ ਪ੍ਰਚਾਰ ਲਹਿਰ ਕੈਂਪ ਅੱਠ ਸਤੰਬਰ ਦੋ ਹਜ਼ਾਰ ਪੱਚੀ ਨੂੰ ਸ਼ੁਰੂ ਹੋਇਆ। ਗੁਰੂ ਮਹਾਰਾਜ ਦੀ ਬੜੀ ਕਿਰਪਾ ਰਹੀ ਹੈ ਸਾਧ ਸੰਗਤ ਜੀ ਕਿ ਅੱਜ ਸਮਾਪਤੀ ਹੋਈ ਹੈ। ਸੋ ਮਹਾਰਾਜ ਨੇ ਬੜੀ ਕਿਰਪਾ ਕੀਤੀ, ਸੇਵਾ ਲਿੱਤੀ ਆ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਕਿ ਸਾਧ ਸੰਗਤ ਇੱਥੋਂ ਦੇ ਪ੍ਰਧਾਨ ਜੀ ਮੇਰੇ ਨਾਲ ਖੜੇ ਆ, ਭਾਈ ਪ੍ਰੀਤਮ ਸਿੰਘ ਜੀ। ਹਰੇਕ ਸਾਲ ਜਿਹੜੇ ਇਹ ਮਹਾਨ ਉਪਰਾਲਾ ਕਰਦੇ ਆ, ਗੁਰਮਤਿ ਕੈਂਪ ਲੱਗਦਾ, ਬੱਚਿਆਂ ਨੂੰ ਕਮੇਟੀ ਵੱਲੋਂ ਇਨਾਮ ਦਿੱਤੇ ਗਏ ਆ, ਧਾਰਮਿਕ ਫਿਲਮਾਂ, ਸ਼ਾਮ ਨੂੰ ਗੁਰਮਤਿ ਦੀਆਂ ਕਲਾਸਾਂ ਤੇ ਗੁਰਬਾਣੀ ਦੀ ਕਥਾ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲਾਂ ਪਰ ਸਮਰਪਿਤ ਇਹ ਸਾਰਾ ਪ੍ਰੋਗਰਾਮ ਪਿੰਡਾਂ ਚੱਲ ਰਿਹਾ ਜੀ। ਮਹਾਰਾਜ ਕਿਰਪਾ ਕਰਕੇ ਸੇਵਾ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਹਾਂਜੀ, ਮਾਲਦਾ ਵਿੱਚ ਗੁਰੂ ਦੀ ਇਜਾਜ਼ਤ ਵਿੱਚ ਕਿਹੜਾ ਗੁਰਦੁਆਰਾ ਸੋਭਤ ਹੈ? ਕਿੰਨਾ ਸਮਾਂ ਰਹੇ ਮਹਾਰਾਜ?
ਗੁਰਦੁਆਰਾ ਮੀਆਂ ਸਰਾਏ ਗੁਰੂ ਤੇਗ ਬਹਾਦਰ ਜੀ ਨੇ ਇੱਥੇ ਇੱਕ ਮਹੀਨਾ ਰਹਿ ਕੇ ਪ੍ਰਚਾਰ ਕੀਤਾ।
ਸ਼ਾਬਾਸ਼। ਢਾਕੇ ਦੀ ਸੰਗਤ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਲਈ ਭੇਟਾ ਕੀ ਭੇਜੀ ਸੀ?
ਜਦੋਂ ਗੁਰੂ ਜੀ ਨੇ ਪਟਨੇ ਤੋਂ ਪੰਜਾਬ ਜਾਣਾ ਸੀ ਤਾਂ ਉਹਨਾਂ ਲਈ ਭੇਟਾ ਵਿੱਚ ਸੋਨੇ ਦੀ ਪਾਲਕੀ ਭੇਜੀ ਗਈ।
ਸੋਨੇ ਦੀ ਪਾਲਕੀ ਭੇਜੀ ਮਹਾਰਾਜ।
ਭਾਈ ਜੈਤਾ ਜੀ ਜੀਵਨ ਸਿੰਘ ਨੇ ਬੜੀ ਦਲੇਰੀ ਨਾਲ ਆਪਣੀ ਜਾਨ ਤੇ ਖੇਡ ਕੇ ਭਾਈ ਨਾਨੂ ਜੀ ਦੀ ਸਹਾਇਤਾ ਨਾਲ ਸੀਸ ਚੱਕ ਕੇ ਅਨੰਦਪੁਰ ਸਾਹਿਬ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲ ਪਹੁੰਚਾਇਆ।
ਹਾਂ, ਸ਼ਾਬਾਸ਼। ਕਾਜੀ ਨੇ ਭਾਈ ਮਤੀ ਦਾਸ ਨੂੰ ਕੀ ਕਿਹਾ? ਕਾਜੀ ਨੇ
ਕਾਜੀ ਨੇ ਭਾਈ ਮਤੀ ਦਾਸ ਜੀ ਨੂੰ ਕਿਹਾ ਕਿ ਉਹ ਮੁਸਲਮ ਮੁਸਲਮਾਨ ਬਣ ਜਾਵੇ, ਨਹੀਂ ਤਾਂ ਉਸਦੇ ਸਰੀਰ ਦੇ ਆਰੇ ਨਾਲ ਚੀਰ ਕੇ ਦੋ ਫਾੜ ਕਰ ਦਿੱਤੇ ਜਾਣਗੇ।
ਆਖਣ ਲੱਗਿਆ, ਜੇ ਤੁਸੀਂ ਇਸਲਾਮ ਕਬੂਲ ਕਰਦੇ ਹੋ ਠੀਕ ਆ, ਨਹੀਂ ਤੁਹਾਨੂੰ ਆਰੇ ਨਾਲ ਚੀਰ ਦੇਣਾ ਪੈਣਾ। ਇਹ ਕੋਈ ਮਾੜਾ ਮੋਟਾ ਡਰਾਵਾ ਨਹੀਂ ਸੀ। ਆਰਾ ਤੁਹਾਨੂੰ ਪਤਾ ਲੱਕੜਾਂ ਦਾ ਕੰਮ ਆਉਂਦਾ ਸੰਗਤ ਜੀ, ਆਰੇ ਨਾਲ ਬੰਦਾ ਵੱਢਣਾ ਕਮਾਲ ਦੀ ਗੱਲ ਆ। ਸੁਣਿਆ ਨਹੀਂ ਹੋਣਾ ਅੱਜ ਤੱਕ ਆਪਾਂ ਵੀ ਕਿਸੇ ਦੇਸ਼ 'ਚ ਸਜ਼ਾ ਨਹੀਂ ਹੋਈ ਇਹ ਵੀ ਆਰੇ ਨਾਲ ਹੌਲੀ ਹੌਲੀ ਕਰਕੇ ਬੰਦੇ ਨੂੰ ਚੀਰ ਚੀਰ ਕੇ ਵੱਢਣਾ। ਤੇ ਉਹ ਡਰਾਵੇ ਦਿੰਦਾ ਸੀ। ਭਾਈ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਮੈਂ ਡਰਦਾ ਨਹੀਂ।
ਤੇ ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਸੋਚੈ ਹੋਈ ਕਾ ਚੁੱਪੇ ਚੁੱਪ ਹੋਈ ਕਾ ਚੁੱਪੇ ਚੁੱਪ ਨਾ ਪੁੱਤਰੀ ਪੁੰਨਾ ਪਾਰ ਸਹਿ ਚਨ ਤਲਾਏ ਚਲੇਲਾ ਚਈ ਹੋਈਐ ਤੁਕਲੇ ਤੁਕਤੇ ਪਾਰ ਜਾਇ ਚਲਣਾ ਨਾਨਕ ਲਿਖਿਆ ਨਾਲ।
ਮਾੜਾ ਜਿਹਾ ਬੋਲ। ਸਪੈਸ਼ਲ ਬੁਲਾ ਲਓ। ਵੈਰੀ ਗੁੱਡ, ਬਹੁਤ ਵਧੀਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚਲੋ ਜੀ, ਬਹੁਤ ਧੰਨਵਾਦ।
ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਸੱਚ।
ਜ਼ੂਮ ਕਰਕੇ ਬੋਲੋ ਜੀ।
ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਚੁੱਪੇ ਚੁੱਪ ਨ ਹੋਵਈ ਜੇ ਲਾਹੀ ਲਿਖੈ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਭਾਰ। ਸਹਸ ਸਿਆਣਪ ਲੱਖ ਹੋਵੈ ਤਾਂ ਇਕ ਨ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੇ ਪਾਰ।
ਵਾਹਿਗੁਰੂ।
ਹੁਕਮ ਰਜਾਈ ਚੱਲਣਾ ਜਾਂ ਨਾਨਕ ਲਿਖਿਆ ਨਾਲ।
ਉਹ ਵਾਹ ਜੀ ਵਾਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।